ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। Punjab ਦੀ ਕਿਸਾਨੀ ਦੇ ਉੱਤੇ ਇੱਕ ਹੋਰ ਸੰਕਟ ਆ ਗਿਆ ਹੈ, ਉਹ ਹੈ D A P ਦੀ ਘਾਟ ਦਾ। D A P ਖਾਦ ਜ਼ਰੂਰੀ ਹੈ, ਹਾੜੀ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਪਰ ਕਿਸਾਨਾਂ ਨੂੰ ਚਿੰਤਾ ਸਤਾ ਰਹੀ ਹੈ। ਇਸੇ ਦੇ ਚੱਲਦਿਆਂ ਸੂਬੇ ਦੇ ਮੁੱਖ ਮੰਤਰੀ Bhagwant Mann ਨੇ ਕੇਂਦਰ ਸਰਕਾਰ ਦੇ ਨਾਲ ਰਾਬਤਾ ਕਾਇਮ ਕੀਤਾ ਹੈ। ਕੇਂਦਰੀ ਖਾਦ ਮੰਤਰੀ JP Nadha ਦੇ ਨਾਲ ਉਹਨਾਂ ਨੇ ਫੋਨ ਦੇ ਉੱਤੇ ਗੱਲਬਾਤ ਕੀਤੀ ਹੈ ਤੇ ਮੁੱਦਾ ਚੁੱਕਿਆ ਹੈ ਕਿ ਕਿਸਾਨਾਂ ਨੂੰ D A P ਖਾਦ ਮੁਹੱਈਆ ਕਰਵਾਈ ਜਾਵੇ, ਕਿਸੇ ਵੀ ਤਰ੍ਹਾਂ ਦੀ ਸਟਾਕ ਦੇ ਵਿੱਚ ਕਿੱਲਤ ਨਾ ਆਵੇ। ਟੀਚਾ ਜਿਹੜਾ ਹੁੰਦਾ ਹੈ D A P ਖਾਦ ਦਾ, ਉਹ ਹਾੜੀ ਦੇ ਸੀਜ਼ਨ ਵਾਸਤੇ ਸਾਢੇ ਪੰਜ ਲੱਖ ਮੀਟ੍ਰਿਕ ਟਨ ਦਾ ਰੱਖਿਆ ਗਿਆ ਹੈ, ਪਰ Punjab ਦੇ ਕੋਲ ਜਿਹੜਾ ਸਟਾਕ ਹੈ ਪਚਾਸੀ ਹਜ਼ਾਰ ਮੀਟ੍ਰਿਕ ਟਨ ਦਾ ਹੈ, ਜੋ ਕਾਫੀ ਅੰਤਰ ਹੈ ਦੋਵਾਂ ਅੰਕੜਿਆਂ ਦੇ ਵਿੱਚ, ਯਾਨੀ ਕਿ ਬਹੁਤ ਜ਼ਿਆਦਾ ਜਿਹੜੀ ਆ ਉਹ ਖਾਦ D A P ਚਾਹੀਦੀ ਆ Punjab ਦੇ ਕਿਸਾਨਾਂ ਨੂੰ। ਤੇ ਪਿੱਛੇ ਜੇ ਕਿਸਾਨਾਂ ਨੇ ਸਵਾਲ ਵੀ ਖੜੇ ਕੀਤੇ ਸੀ ਕਿ ਕੇਂਦਰ ਸਰਕਾਰ ਨੇ ਅੱਗੇ ਜਿਹੜਾ ਸਟਾਕ ਹੋਰਨਾਂ ਕੰਪਨੀਆਂ ਤੋਂ ਲੈਣਾ ਹੁੰਦਾ ਉਹਦੇ ਬਾਰੇ ਗੱਲਬਾਤ ਨਹੀਂ ਕੀਤੀ ਤੇ ਆਉਣ ਵਾਲੇ ਸਮੇਂ 'ਚ ਸਾਨੂੰ ਕਿੱਲਤ ਆ ਸਕਦੀ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਇਹਦੇ ਨਾਲ ਜਿਹੜੇ ਪ੍ਰਾਈਵੇਟ ਡੀਲਰ ਨੇ ਉਹਨਾਂ ਦਾ ਫਾਇਦਾ ਹੋ ਜਾਏਗਾ, ਉਹ ਮਹਿੰਗੇ ਭਾਅ ਦੀ ਸਟੋਰ ਕੀਤੀ ਹੋਈ D A P ਵੇਚਣੀ ਸ਼ੁਰੂ ਕਰ ਦੇਣਗੇ, ਤਾਂ ਉਹਦੇ ਨਾਲ ਸਾਨੂੰ ਜ਼ਿਆਦਾ ਨੁਕਸਾਨ ਹੋਣਾ, ਉਹਨਾਂ ਦਾ ਫਾਇਦਾ ਹੋ ਜਾਣਾ, ਕਿਉਂਕਿ D A P ਖਾਦ ਹਾੜੀ ਦੇ ਸੀਜ਼ਨ ਵਾਸਤੇ ਚਾਹੀਦੀ ਹੀ ਚਾਹੀਦੀ ਹੈ, ਕਿਉਂਕਿ ਹੁਣ ਖੇਤੀ ਖਾਦਾਂ ਦੇ ਉੱਤੇ ਨਿਰਭਰ ਹੋ ਚੁੱਕੀ ਹੈ। ਤੇ ਹੁਣ ਮੁੱਖ ਮੰਤਰੀ Bhagwant Mann ਨੇ ਕਿਸਾਨਾਂ ਦੀ ਬਾਂਹ ਫੜੀ ਹੈ, ਕਿਸਾਨਾਂ ਦੇ ਹੱਕ ਦੇ ਵਿੱਚ ਕੇਂਦਰ ਨੂੰ ਇੱਕ ਮੁੱਦਾ ਚੁੱਕਿਆ, ਉਹਨਾਂ ਦੇ ਕੋਲੇ ਮੰਗ ਰੱਖੀ ਹੈ ਕਿ ਘੱਟੋ ਘੱਟ ਸਾਨੂੰ D A P ਦਾ ਜਿਹੜਾ ਸਟਾਕ ਆ ਉਹ ਪੂਰਾ ਦਿੱਤਾ ਜਾਵੇ, ਕਿਉਂਕਿ ਅੰਨਦਾਤਾ Punjab ਆ, ਹਰਿਆਣੇ ਦੇ ਵਿੱਚ ਵੀ ਖੇਤੀ ਹੁੰਦੀ ਆ, ਪਰ ਦੂਜੇ ਪਾਸੇ ਦੋਵੇਂ ਜਿਹੜੀਆਂ ਸਟੇਟਾਂ ਨੇ ਇਹੀ ਵੱਧ ਜਿਹੜਾ ਭੰਡਾਰਨ ਦੇ ਵਿੱਚ ਹਿੱਸਾ ਪਾਉਂਦੀਆਂ ਨੇ। ਤੇ ਜੇਕਰ D A P ਦੀ ਖਾਦ ਦੀ ਘਾਟ ਆਉਂਦੀ ਹੈ, ਕਮੀ ਆਉਂਦੀ ਹੈ, ਤਾਂ ਕਿਸਾਨਾਂ ਨੂੰ ਖੇਤੀ ਕਰਨੀ ਮੁਸ਼ਕਲ ਹੋ ਜਾਏਗੀ। ਇਹਦਾ ਅਸਰ ਹਾੜੀ ਦੀ ਫਸਲ ਦੇ ਉੱਤੇ ਵੀ ਪੈਣਾ ਹੈ, ਕਿਉਂਕਿ ਕਣਕ ਦੀ ਬਿਜਾਈ ਕਰਨੀ ਹੈ, ਤਾਂ ਉਹਦੇ ਵਾਸਤੇ ਜਿਹੜੀ ਇਹ ਖਾਦ ਆ ਉਹ ਕਿੱਲਤ ਆਉਂਦੀ ਹੈ ਤਾਂ ਨੁਕਸਾਨ ਕਿਸਾਨਾਂ ਨੂੰ ਝੇਲਣਾ ਪੈ ਸਕਦਾ, ਉਹਨਾਂ ਦੀ ਜਿਹੜੀ ਫਸਲ ਆ ਉਹਦਾ ਝਾੜ ਦੇ ਉੱਤੇ ਅਸਰ ਪੈ ਸਕਦਾ ਜਾਂ ਫਿਰ ਫਸਲ ਘੱਟ ਵੀ ਹੋ ਸਕਦੀ ਹੈ। ਹੁਣ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ Bhagwant Mann ਦੀ ਇਸ ਮੰਗ ਦੇ ਉੱਤੇ ਕੇਂਦਰ ਸਰਕਾਰ ਕੀ ਫੈਸਲਾ ਕਰਦਾ ਹੈ ਤੇ ਕਦੋਂ ਤੱਕ ਪੂਰੀ D A P ਦੀ ਜਿਹੜੀ ਕਿਸ਼ਤ ਆ ਜਾਂ D A P ਖਾਦ ਦੀ ਜਿੰਨੀ ਵੀ ਲੋੜ ਆ Punjab ਨੂੰ, ਉਹ ਕਦੋਂ ਮੁਹੱਈਆ ਕਰਵਾਈ ਜਾਂਦੀ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।